ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ
ਤਾਂ ਤਸਵੀਰਾਂ ਤੁਹਾਡੇ ਨਾਲ ਸੱਚਖੰਡ Sri Harimander Sahib ਜੀ ਦੀਆਂ ਸਾਂਝੀਆਂ ਕੀਤੀਆਂ। ਹਾਲਾਂਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਆ, ਉੱਥੇ ਹੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, 2025 ਦਾ ਆਗਾਜ਼, ਤਾਂ ਸੰਗਤ ਜੋ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੋ ਕੇ ਜੋ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀ ਹੈ। ਤਾਂ ਸਾਡੇ ਨਾਲ ਕੁਝ ਸੰਗਤਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਸੀਂ ਅੱਜ 2025 ਦਾ ਆਗਾਜ਼ ਹੋ ਚੁੱਕਿਆ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ, ਨਤਮਸਤਕ ਹੋਏ ਹੋ, ਕਿਉਂਕਿ ਦੇਰ ਰਾਤ ਤੋਂ ਹੀ ਬਹੁਤ ਜ਼ਿਆਦਾ ਸੰਗਤ ਜੋ ਗੁਰੂ ਘਰ ਵਿਖੇ ਪਹੁੰਚ ਰਹੀ ਆ, ਤਾਂ ਕਿਵੇਂ ਵੇਖਦੇ ਹੋ ਇਸ ਦੇ?
ਮੈਂ ਦੇਖ ਰਿਹਾ ਜੀ ਕਿ ਅੰਮ੍ਰਿਤ ਵੇਲੇ ਤੋਂ ਦਾਸ ਆਇਆ ਜੀ ਸੱਚਖੰਡ Sri Harimander Sahib. ਜੋ ਆਪ ਜੀ ਵੀ ਆਏ ਆ, ਸਾਰੀ ਤੁਹਾਡੀ ਟੀਮ ਆਈ ਹੈ ਜਗਬਾਣੀ ਵਾਲੀ, ਉਹਨਾਂ ਨੂੰ ਵੀ ਵਧਾਈ ਦਿੰਦਾ ਹੈ ਨਵੇਂ ਸਾਲ ਦੀਆਂ। ਵੈਸੇ ਤਾਂ ਚੇਤ 'ਚ ਹੁੰਦਾ ਸੰਗਤ ਜੀ ਨਵਾਂ ਸਾਲ, ਤੇ ਵਧਾਈ ਦੇ ਪਾਤਰ ਨੇ ਸਾਡੇ ਜੱਗ ਵਾਲੇ, ਜਗਬਾਣੀ ਵਾਲੇ ਵੀਰ ਜੀ, ਅਕਸ਼ੇ ਵੀਰ ਜੀ, ਹੋਰ ਵੀਰ ਜੀ, ਸੰਦੀਪ ਵੀਰ ਜੀ, ਸਾਰੀ ਟੀਮ ਨੂੰ ਨਵੇਂ ਸਾਲ ਦੀਆਂ ਮੁਬਾਰਕਬਾਦ, ਲੱਖ ਲੱਖ ਵਧਾਈਆਂ ਜੀ। ਸੋ ਦੇਖਦੇ ਹਾਂ ਕਿ ਅੰਮ੍ਰਿਤ ਵੇਲੇ ਤੋਂ ਸੰਗਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਤਮਸਤਕ ਹੋਈਆਂ ਸੀ। ਜੈਕਾਰਿਆਂ ਦੀ ਗੂੰਜ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਜੀ। ਹਾਂਜੀ, ਤੇ 2024 ਦੇ ਵਿੱਚ ਆਪ ਜੀ ਜਾਣਦੇ ਹੋਵੋਗੇ ਕਿ ਬੰਦਿਆਂ ਕੋਲ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਨੇ। ਹਾਂਜੀ, ਪਿਛਲੇ ਅਵਗੁਣ ਬਖਸ਼ ਲੈ ਪ੍ਰਭ ਆਗੇ, ਉਹਨੂੰ ਵੀ ਆਪਾਂ ਬਾਏ ਬਾਏ ਕਰਦੇ ਹਾਂ ਜੀ। ਪ੍ਰਭ ਆਗੇ ਮਾਰਗ ਪਾਵੈ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਆਪਾਂ ਜਨਮ ਲੈਂਦੇ ਆ ਜੀ, ਸਾਡਾ ਜਨਮ ਮਰਨ ਗੁਰੂ ਸਾਹਿਬ ਦੀ ਹਜ਼ੂਰੀ 'ਚ ਹੁੰਦਾ ਵਾ। ਜਦੋਂ ਨਾਮਕਰਨ ਹੁੰਦਾ ਹੈ ਜੀ, ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਵਾਕ ਲੈ ਕੇ ਨਾਮ ਰੱਖਿਆ ਜਾਂਦਾ ਹੈ ਜੀ। ਸੁਖਜੀਤ ਸਿੰਘ, ਨਿਹੰਗ ਸਿੰਘ, ਜਿਸ ਤਰ੍ਹਾਂ ਸੁਖਮੀਤ ਸਿੰਘ, ਇਸ ਤਰ੍ਹਾਂ ਕਰਕੇ ਨਾਮ ਰੱਖਿਆ ਜਾਂਦਾ ਹੈ ਹੋਰ ਵੀ। ਤੇ ਇਸ ਤਰ੍ਹਾਂ ਗੁਰੂ ਸਾਹਿਬ ਤੋਂ ਸ਼ੁਰੂਆਤ ਹੁੰਦੀ ਹੈ ਬੰਦੇ ਦੀ, ਤੇ ਗੁਰੂ ਫਿਰ ਜਾਣ ਵਾਲੇ ਵੀ ਅਲਵਿਦਾ ਜਦੋਂ ਹੁੰਦੇ ਉਦੋਂ ਵੀ ਗੁਰੂ ਸਾਹਿਬ ਜੀ ਨੂੰ ਹੀ ਘਰ ਬੁਲਾ ਕੇ ਉਹਨਾਂ ਦੇ ਨਾਲ ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਸ਼ੁਕਰਾਨਾ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਕਿਰਪਾ ਰੱਖਣੀ ਹੈ ਜੀ। ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਸਤਿਗੁਰ ਜੀ ਨਾਮ ਨਾਲ ਜੋੜ ਕੇ ਰੱਖਣ, ਹਨਾ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ।
ਹਾਂਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਹੜਾ ਵੀ ਕੋਈ ਵੀ ਫੈਸਟੀਵਲ ਤਿਉਹਾਰ ਹੋਵੇ ਤੇ ਗੁਰੂ ਸਾਹਿਬ ਦੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਹਾਂਜੀ, ਤੇ ਨਾਮ ਬਿਨਾ ਕੈਸੇ ਉਤਰਸ ਪਾਰਾ, ਬਿਨਾ ਹਰ ਭਜਨ ਨਾਹੀ ਛੁਟਕਾਰਾ। ਲੋਕੀ ਤੇ ਆਮ ਦੁਨਿਆਵੀ ਲੋਕੀ ਜਾਂਦੇ ਨੇ, ਹਿੱਲ ਸਟੇਸ਼ਨਾਂ ਤੇ ਜਾਂਦੇ ਨੇ, ਸ਼ਿਮਲੇ ਵਰਗੇ ਟੂਰ ਤੇ ਜਾ ਕੇ ਨਵਾਂ ਸਾਲ ਮਨਾਉਂਦੇ ਨੇ, ਕਲੱਬਾਂ ਦੇ ਵਿੱਚ ਮਨਾਉਂਦੇ ਨੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੋ ਸਤਿਗੁਰ ਜੀ ਦੀਆਂ ਵਡਿਆਈਆਂ ਕਹਿਣ ਕਥਨ ਤੋਂ ਬਾਹਰੀ, ਸਤਿਗੁਰ ਦੇ ਘਰ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਹੈ। ਸੋ ਆਪ ਜੀ ਜਾਣਦੇ ਹੋਵੋਗੇ, ਲੱਖਾਂ ਦੀ ਬਦੌਲਤ ਤੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਜਦੋਂ ਅੰਦਰ ਪ੍ਰਵੇਸ਼ ਹੋਈਏ, ਐਂਟਰ ਹੋਈਏ ਤੇ ਇੱਕ ਵੱਖਰੀ ਵਾਈਬ੍ਰੇਸ਼ਨ ਦੇਖਣ ਨੂੰ ਮਿਲਦੀ ਹੈ ਜੀ ਸਤਿਗੁਰ ਦੀ ਕਿਰਪਾ ਨਾਲ। ਜਦੋਂ ਗੋਦ ਦੇ ਵਿੱਚ ਬੈਠੀਏ ਸਤਿਗੁਰ ਜੀ ਦੇ ਤੇ ਕੀਰਤਨ ਦੇ ਧੁਨਾਂ ਵੱਜਦੀਆਂ ਨੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਬੜਾ ਹੀ ਮਨ ਨੂੰ ਸਕੂਨ ਮਿਲਦਾ ਏ। ਸੋ ਸਤਿਗੁਰ ਦੀ ਕਿਰਪਾ ਦੇ ਨਾਲ ਨਵੇਂ ਸਾਲ ਦੀਆਂ ਵਧਾਈਆਂ ਜੀ। ਹੁਣ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿੱਥੇ ਨਵਾਂ ਸਾਲ ਮਨਾ ਰਹੇ ਆ, ਉੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਆਪ ਜੀ ਇਸ ਮਹੀਨੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ ਗੁਰੂ ਸਾਹਿਬਾਨਾਂ ਦੀਆਂ। ਆਪ ਜੀ ਦੇਖ ਸਕਦੇ ਹੋ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਸਾਡੇ ਸਾਹਿਬਜ਼ਾਦੇ ਨੇ, ਸਰਬੰਸ ਸਾਰਾ ਵਾਰ ਦਿੱਤਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ। ਹਾਂਜੀ, ਤੇ ਉਹਨਾਂ ਨਾਲ ਵੀ ਦੇਣਾ ਨਹੀਂ ਦੇ ਸਕਦੇ, ਉਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ, ਕਿਉਂਕਿ ਉਹਨਾਂ ਦੇ ਕਰਕੇ ਸਾਡੇ ਸਾਹ ਚੱਲਦੇ ਆ। ਕੁਰਬਾਨੀਆਂ ਕੀਤੀਆਂ ਨੇ ਸਤਿਗੁਰ ਜੀ ਦੀ ਕਿਰਪਾ ਦੇ ਨਾਲ, ਤਾਂ ਹੀ ਸਾਨੂੰ ਇਹ ਚੀਜ਼ਾਂ ਮਿਲੀਆਂ ਨੇ ਸਤਿਗੁਰ ਦੀ ਕਿਰਪਾ ਨਾਲ।
ਇਸ ਦੇ ਨਾਲ ਨਾਲ ਕੁਝ ਕਵੀਸ਼ਰੀ ਜਿਹੜੀ ਸੰਗਤ ਦੇਖ ਰਹੀ ਹੈ, ਤਾਂ ਜ਼ਰੂਰ ਕੁਝ ਬੋਲ ਜ਼ਰੂਰ ਅੱਜ ਦੇ ਨਵੇਂ ਸਾਲ ਦੇ ਉੱਤੇ ਤੁਸੀਂ ਅਗਰ ਕੁਝ ਕਹਿਣਾ ਚਾਹੋ।
ਨਵੇਂ ਸਾਲ ਤੇ ਹੈ ਕਿ ਆਣ ਕੇ ਗੁਰੂ ਘਰ ਦੇ ਵਿੱਚ ਆਣ ਕੇ ਸਤਿਗੁਰ ਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ ਜੀ। ਹਾਂਜੀ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਤਿਗੁਰ ਜੀ ਦੀ ਮਹਾਰਾਜ ਬਿਨ ਬੋਲਿਆ ਹੀ ਸਭ ਕੁਝ ਜਾਣਦਾ, ਕਿਸ ਆਗਿਆ ਕੀਚੈ ਅਰਦਾਸ। ਬਿਨਾਂ ਬੋਲੇ ਸਤਿਗੁਰ ਜੀ ਜਾਣਦੇ ਨੇ। ਜਿਹੜੇ ਇੱਥੇ ਆਉਂਦੇ ਨੇ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਐਗਜ਼ਿਟ ਹੁੰਦੇ ਨੇ। ਇਹ ਜੋ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ। ਹਾਂਜੀ, ਹਿੰਦੂ ਮੁਸਲਮਾਨ ਸਿੱਖ ਈਸਾਈ, only every days open is not close 24 hours। ਇਹ ਜੋ ਮਤਲਬ 24 ਘੰਟੇ ਗੁਰੂ ਸਾਹਿਬ ਜੀ ਦੇ ਇਹ ਪ੍ਰਵੇਸ਼ ਦਰਵਾਜ਼ੇ ਖੁੱਲ੍ਹੇ ਰਹਿੰਦੇ ਨੇ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਆਪਾਂ ਜਿੰਨਾ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ। ਉਹਨਾਂ ਦਾ ਵੀ ਆ ਰਿਹਾ ਜੀ ਪ੍ਰਕਾਸ਼ ਗੁਰਪੁਰਬ, ਸਤਿਗੁਰ ਦੀ ਕਿਰਪਾ ਦੇ ਨਾਲ ਪਟਨਾ ਸ਼ਹਿਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦਰਸ਼ਨ ਦੀਦਾਰੇ ਪਿਛਲੇ ਸਾਲ ਮੌਕਾ ਮਿਲਿਆ ਦੋ ਵਾਰੀ ਪਟਨਾ ਸਾਹਿਬ ਜਾਣ ਦਾ, ਬਹੁਤ ਵਧੀਆ ਆਨੰਦਮਈ ਬਾਲ ਲੀਲਾ ਗੁਰੂ ਘਰ ਆ, ਉੱਥੇ ਪ੍ਰਕਾਸ਼ ਹੋਇਆ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ। ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਭਇਓ। ਸੋ ਆਪ ਜੀ ਨੂੰ ਕੁਝ ਸਤਰਾਂ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਵਿੱਚ ਸਰਵਣ ਕਰਾਵਾਂਗਾ। ਐਸਜੀਪੀਸੀ ਨੇ ਵੀ ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਸਮਾਗਮ ਉਲੀਕਣਗੇ 6 ਜਨਵਰੀ ਵਾਲੇ ਦਿਨ, ਸੋ ਆਪ ਜੀ ਸਰਵਣ ਕਰਨਾ ਜੀ।
ਮੇਰਾ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਜੀ ਮੈਂ ਕਦੇ ਕਦੇ ਸੋਚਾਂ, ਤੂੰ ਕਿਸ ਮਿੱਟੀ ਦਾ ਬਣਿਆ, ਉਹ ਧੰਨ ਗੁਜਰੀ ਵਰਗੀ ਮਾਤਾ, ਜਿਹਨੇ ਐਸਾ ਪੁੱਤਰ ਜਣਿਆ। ਉਹ ਹੱਥ ਵਿੱਚ ਕਿਰਪਾਨ ਫੜਾ ਕੇ, ਹੱਥ ਵਿੱਚ ਕਿਰਪਾਨ ਫੜਾ ਕੇ, ਖੰਡੇ ਦੀ ਪਾਹੁਲ ਛਕਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਜੀ ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਦੂਰ ਰਹੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਤਿਆਰ ਬਰ ਤਿਆਰ ਰਹੋ, ਸ਼ਰਦਾਈਆਂ ਛਕੋ। ਇੰਨੀ ਠੰਡ ਦੇ ਹੋਣ ਦੇ ਬਾਵਜੂਦ ਵੀ, ਕੜਾਕੇ ਦੀ ਠੰਡ ਦੇ ਹੋਣ ਦੇ ਬਾਵਜੂਦ ਸੰਗਤਾਂ ਗੁਰੂ ਸਾਹਿਬ ਜੀ ਦੇ ਘਰ ਆਣ ਕੇ ਨਤਮਸਤਕ ਹੋ ਰਹੀਆਂ ਨੇ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਕੁਝ ਹੋਰ ਵੀ ਸੰਗਤਾਂ ਮੌਜੂਦ ਨੇ ਜੋ ਸਵੇਰ ਵੇਲੇ ਤੋਂ ਹੀ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਨਵੇਂ ਸਾਲ ਦਾ ਆਗਾਜ਼ ਹੋਇਆ ਤਾਂ ਦੇਰ ਰਾਤ ਤੋਂ ਜੇ ਕਹਿ ਲਈਏ ਤਾਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਿਹਾ। ਜੇਕਰ ਅਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਵੇਖੀਏ ਤਾਂ 1 ਮਾਰਚ ਨੂੰ ਨਵਾਂ ਸਾਲ ਹੁੰਦਾ, ਲੇਕਿਨ ਦੁਨਿਆਵੀ ਤੌਰ ਤੇ ਨਵਾਂ ਸਾਲ ਜੋ 2025 ਦਾ ਆਗਾਜ਼ ਹੋ ਚੁੱਕਿਆ। ਤੁਸੀਂ ਵੀ ਗੁਰੂ ਘਰ ਵਿਖੇ ਆਏ, ਨਤਮਸਤਕ ਹੋਏ, ਕਿਵੇਂ ਵੇਖ?
ਦੀਨ ਦੁਨੀ ਦੇ ਮਾਲਕਾ ਕੀ ਆਖਾਂ, ਦੀਨ ਦੁਨੀ ਦੇ ਮਾਲਕਾ ਕੀ ਆਖਾਂ, ਕਿਸ ਦੇ ਨਾਲ ਦਾ ਹੈ ਚਮਤਕਾਰ ਤੇਰਾ। ਚੰਨ ਵੇਖ ਚਿਹਰਾ ਹੋ ਜੇ ਫੜਕ ਚਿੱਟਾ, ਉਹ ਸੂਰਜ ਝੱਲ ਨਾ ਸਕੇ ਝਲਕਾਰ ਤੇਰਾ। ਬਿਜਲੀ ਵਿੱਚ ਅਸਮਾਨ ਦੇ ਪਈ ਤੜਪੇ, ਤੇਜ ਵੇਖ ਕੇ ਐ ਦਾਤਾਰ ਤੇਰਾ। ਆ ਕੇ ਦੇਵਤੇ ਸਵਰਗਾਂ ਤੋਂ ਕਦਮ ਚੁੰਮਣ, ਨਾਲੇ ਦੇਵੀਆਂ ਕਰਨ ਸਤਕਾਰ ਤੇਰਾ। ਔਰ ਰੱਬੀ ਦਾਤਿਆ ਕਰਾਂ ਕੀ ਸਿਫਤ ਤੇਰੀ, ਉੱਚਾ ਤੂੰ ਤੇ ਉੱਚਾ ਦਰਬਾਰ ਤੇਰਾ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਨਵੇਂ ਸਾਲ 2025 ਦੀ ਸ਼ੁਰੂਆਤ ਹੋਈ ਹੈ। ਹਰ ਕੋਈ ਪ੍ਰਾਣੀ ਚਾਹੁੰਦਾ ਹੈ ਕਿ ਗੁਰੂ ਘਰਾਂ ਵਿੱਚ ਜਾ ਕੇ ਉੱਥੋਂ ਹੀ ਸ਼ੁਰੂਆਤ ਕੀਤੀ ਜਾਵੇ। ਹਰ ਪ੍ਰਾਣੀ ਅੱਜ ਗੁਰੂ ਘਰ ਪਹੁੰਚ ਰਿਹਾ ਹੈ, ਦਰਬਾਰ ਸਾਹਿਬ ਨਤਮਸਤਕ ਹੋ ਰਹੇ ਹੈ। ਜਿਹੜੇ ਨਹੀਂ ਇੱਥੇ ਆ ਸਕਦੇ, ਉਹ ਆਪਣੇ ਆਪਣੇ ਗੁਰੂ ਘਰਾਂ ਵਿੱਚ ਅੱਜ ਨਤਮਸਤਕ ਹੋ ਰਹੇ ਹੈ, ਕਿਉਂਕਿ ਜਦੋਂ ਗੁਰੂ ਘਰਾਂ ਤੋਂ ਆਪਾਂ ਸ਼ੁਰੂਆਤ ਕਰਾਂਗੇ ਕਿਸੇ ਵੀ ਕੰਮ ਦੀ, ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੁਰਾਂਗੇ ਤਾਂ ਪਰਮਾਤਮਾ ਜਿਹੜਾ ਹੈਗਾ ਵਾ ਉਹਦਾ ਸਿਰ ਮਿਹਰ ਭਰਿਆ ਹੱਥ ਆਪਣੇ ਉੱਪਰ ਹੁੰਦਾ ਹੈ ਤੇ ਸਾਰੇ ਕਾਰਜ ਰਾਸ ਹੁੰਦੇ ਹੈ। ਇਸ ਲਈ ਅੱਜ ਸਾਰਿਆਂ ਨੂੰ ਗੁਰੂ ਘਰਾਂ ਵਿੱਚ ਜਾ ਕੇ ਨਤਮਸਤਕ ਹੋ ਕੇ ਸ਼ੁਰੂਆਤ ਕਰਨੀ ਚਾਹੀਦੀ ਹੈ। ਠੰਡ ਬਹੁਤ ਜ਼ਿਆਦਾ ਹੈ, ਇੰਨੀ ਠੰਡ ਦੇ ਬਾਵਜੂਦ ਵੇਖੋ ਕਿੰਨੀ ਦੁਨੀਆ ਰਾਤ ਦੀ ਇੱਥੇ ਆਈ ਹੋਈ ਹੈ। ਤੇ ਰਾਤ ਦੀ ਜਿਹੜੀ ਹੈਗੀ ਹੈ 12 ਵਜੇ ਜਦੋਂ ਸ਼ੁਰੂਆਤ ਹੋਈ ਨਵੇਂ ਸਾਲ ਦੀ ਜੈਕਾਰਿਆਂ ਦੀ ਗੂੰਜ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਵੇਖ ਲਓ ਇੰਨੀ ਆਸਥਾ ਹੈਗੀ ਹੈ। ਜਦੋਂ ਇੱਥੇ ਡਿੱਠੇ ਸਭੇ ਥਾਵ ਨਹੀਂ ਤੁਝਿਆ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਜਿਹੜਾ ਮਰਜ਼ੀ ਇੱਥੇ ਆ ਸਕਦਾ ਵੈ, ਹਰੇਕ ਨੂੰ ਸੱਦਾ ਹੈ ਤੇ ਆ ਕੇ ਅੰਮ੍ਰਿਤ ਸਰੋਵਰ 'ਚ ਇਸ਼ਨਾਨ ਕਰੇ, ਆਪਣਾ ਜੀਵਨ ਸਾਧੇ, ਬਾਣੀ ਅਤੇ ਬਾਣੀ ਦੇ ਧਾਰਨੀ ਹੋ ਕੇ ਸਰਬੱਤ ਦਾ ਭਲਾ ਦੀ ਅਰਦਾਸ ਕਰੇ ਤਾਂ ਪਰਮਾਤਮਾ ਜਿਹੜਾ ਹੈਗਾ ਵੈ ਮਿਹਰ ਭਰਿਆ ਹੱਥ ਤੇ ਬਰਕਤਾਂ ਉਹਦੇ ਨਾਲ ਹੀ ਰਹਿੰਦੀਆਂ। ਅੱਜ ਕੱਲ੍ਹ ਦੇ ਜਿਹੜੇ ਹੈਗੇ ਆ, ਇੱਕ ਮੈਸੇਜ ਹੈ ਬਹੁਤ ਜ਼ਰੂਰੀ ਨੌਜਵਾਨਾਂ ਨੂੰ। ਨੌਜਵਾਨ ਪੀੜ੍ਹੀ ਅੱਜ ਕੱਲ੍ਹ ਬਹੁਤ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੀ ਹੈ। ਸ਼੍ਰੋਮਣੀ ਕਮੇਟੀ ਬਹੁਤ ਉਪਰਾਲੇ ਕਰ ਰਹੀ ਹੈ, ਹੋਰ ਸੁਸਾਇਟੀਆਂ ਬੜੇ ਉਪਰਾਲੇ ਕਰ ਰਹੀ ਹੈ, ਉਹਨਾਂ ਨੂੰ ਮੋੜਿਆ ਜਾਵੇ। ਕੁਛ ਤਾਂ ਮੁੜ ਵੀ ਆਏ ਹੈ, ਪਰ ਹਜੇ ਵੀ ਕੁਛ ਲੱਗੇ ਹੋਏ ਹੈ। ਉਹਨਾਂ ਨੂੰ ਅੱਜ ਦੇ ਦਿਨ ਇਹੀ ਮੈਸੇਜ ਹੈ ਕਿ ਅੱਜ ਦੇ ਦਿਨ ਤੋਂ ਕਸਮ ਖਾਣ ਕਿ ਅਸੀਂ ਜਿਹੜੇ ਪੁੱਠੇ ਸਿੱਧੇ ਕੰਮ ਪਿੱਛੇ ਕਰ ਚੁੱਕੇ ਹਾਂ, ਪਿਛਲੇ ਔਗਣ ਬਖਸ਼ ਲੈ ਤੇ ਆਗੇ ਮਾਰਗ ਪਾਵੇ। ਤੇ ਗੁਰੂ ਘਰ ਆ ਕੇ ਉਹਨਾਂ ਨੂੰ ਕਸਮ ਖਾਣੀ ਚਾਹੀਦੀ ਹੈ ਕਿ ਅੱਜ ਤੋਂ ਅਸੀਂ ਇਹ ਪੁੱਠੇ ਸਿੱਧੇ ਕੰਮ ਜਿਹੜੇ ਕੀਤੇ ਹੈ ਬਿਲਕੁਲ ਨਹੀਂ ਕਰਾਂਗੇ। ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਜੋ ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਅਸੀਂ ਉਹਦੇ ਉੱਪਰ ਚੱਲਾਂਗੇ ਅਤੇ ਆਪਣੇ ਜੀਵਨ ਨੂੰ ਬਿਲਕੁਲ ਸਹੀ ਦਿਸ਼ਾ ਵੱਲ ਲਿਜਾਵਾਂਗੇ। ਅੱਜ ਨੌਜਵਾਨਾਂ ਨੂੰ ਵਾਪਸ ਮੁੜਨ ਲਈ ਇਹ ਮੈਸੇਜ ਬਹੁਤ ਜ਼ਰੂਰੀ ਹੈ। ਅਤੇ ਆਗੇ ਸੁੱਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਸਾਲ 2024 ਲੰਘ ਗਿਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੰਘਿਆ ਵੈ। ਉਹਨਾਂ ਨੇ ਆਪ ਨੂੰ ਨਿਤਨੇਮ 'ਚ ਲਾਈ ਰੱਖਿਆ, ਮਾੜੇ ਕੰਮਾਂ ਤੋਂ ਬਿਲਕੁਲ ਛੁਟਕਾਰਾ ਦਵਾਈ ਰੱਖਿਆ। ਤੇ ਹੁਣ ਅੱਗੇ ਵੀ ਇਹੀ ਬੇਨਤੀ ਹੈ ਸਰਬੱਤ ਦੇ ਭਲੇ ਨੂੰ ਕਿ ਉਹ ਵੀ ਅੱਜ ਜਿਹੜਾ 2025 ਜਿਹੜਾ ਅੱਜ ਚੜ੍ਹਿਆ ਵੈ, ਉਹ ਵੀ ਅੱਗੇ ਜਿਹੜਾ ਹੈਗਾ ਵਾ, ਉਹ ਵੀ ਸੁੱਖਾਂ ਭਰਿਆ ਜਿਹੜਾ ਹੈਗਾ ਬਤੀਤ ਹੋਏਗਾ। ਅੱਜ ਮੈਂ ਤੁਹਾਡੇ ਜਗਬਾਣੀ ਚੈਨਲ ਨੂੰ ਅਤੇ Darshan TV ਨੂੰ ਬਹੁਤ ਵਧਾਈ ਦਿੰਦਾ ਹਾਂ ਨਵੇਂ ਸਾਲ ਦੀ, ਜਿਹੜਾ ਤੁਸੀਂ ਜਿਹੜਾ ਬਹੁਤ ਉਪਰਾਲਾ ਕਰਕੇ ਸਾਰੇ ਸੰਗਤਾਂ ਨੂੰ ਇਹ ਦਿਖਾ ਰਹੇ ਹੋ, ਆਹ ਸਾਰਾ ਪ੍ਰੋਗਰਾਮ ਦਿਖਾ ਰਹੇ ਹੋ। ਇਸ ਲਈ ਤੁਹਾਨੂੰ ਵੀ ਤੇ ਤੁਹਾਡੀ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਹੋਵੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਦਾ ਹੀ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਪਹੁੰਚ ਰਿਹਾ। ਤਾਂ ਉੱਥੇ ਹੀ ਜੋ ਦੇਰ ਰਾਤ ਤੋਂ ਹੀ ਲੰਬੀਆਂ ਲਾਈਨਾਂ ਜੋ ਗੁਰੂ ਘਰ ਵਿਖੇ ਲੱਗੀਆਂ ਹੋਈਆਂ ਨੇ, ਸੰਗਤਾਂ ਦਾ ਇਕੱਠ ਜਿਹੜਾ ਭਰਵਾਂ ਇਕੱਠ ਗੁਰੂ ਘਰ ਵਿਖੇ ਪਹੁੰਚਿਆ ਹੋਇਆ। ਤਾਂ 2025, ਜੋ ਕਿ 25 ਦਾ ਆਗਾਜ਼ ਜੋ ਹੋ ਚੁੱਕਿਆ, 25 ਦੀ ਸ਼ੁਰੂਆਤ ਜੋ ਸੰਗਤਾਂ ਗੁਰੂ ਘਰ ਵਿਖੇ ਨਤਮਸਤਕ ਹੋ ਕੇ ਸੰਗਤਾਂ ਕਰ ਰਹੀਆਂ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ
ਤਾਂ ਤਸਵੀਰਾਂ ਤੁਹਾਡੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਸਾਂਝੀਆਂ ਕੀਤੀਆਂ। ਹਾਲਾਂਕਿ ਠੰਡ ਦਾ ਕਹਿਰ ਲਗਾਤਾਰ ਜਾਰੀ ਆ, ਉੱਥੇ ਹੀ ਸੰਗਤਾਂ ਦਾ ਹੀ ਠਾਠਾਂ ਮਾਰਦਾ ਇਕੱਠ, 2025 ਦਾ ਆਗਾਜ਼, ਤਾਂ ਸੰਗਤ ਜੋ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੋ ਕੇ ਜੋ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀ ਹੈ। ਤਾਂ ਸਾਡੇ ਨਾਲ ਕੁਝ ਸੰਗਤਾਂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਸੀਂ ਅੱਜ 2025 ਦਾ ਆਗਾਜ਼ ਹੋ ਚੁੱਕਿਆ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ, ਨਤਮਸਤਕ ਹੋਏ ਹੋ, ਕਿਉਂਕਿ ਦੇਰ ਰਾਤ ਤੋਂ ਹੀ ਬਹੁਤ ਜ਼ਿਆਦਾ ਸੰਗਤ ਜੋ ਗੁਰੂ ਘਰ ਵਿਖੇ ਪਹੁੰਚ ਰਹੀ ਹੈ, ਤਾਂ ਕਿਵੇਂ ਵੇਖਦੇ ਹੋ ਇਸ ਦੇ?
ਮੈਂ ਦੇਖ ਰਿਹਾ ਜੀ ਕਿ ਅੰਮ੍ਰਿਤ ਵੇਲੇ ਤੋਂ ਦਾਸ ਆਇਆ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਜੋ ਆਪ ਜੀ ਵੀ ਆਏ ਆ, ਸਾਰੀ ਤੁਹਾਡੀ ਟੀਮ ਆਈ ਹੈ ਜਗਬਾਣੀ ਵਾਲੀ, ਉਹਨਾਂ ਨੂੰ ਵੀ ਵਧਾਈ ਦਿੰਦਾ ਹੈ ਨਵੇਂ ਸਾਲ ਦੀਆਂ। ਵੈਸੇ ਤਾਂ ਚੇਤ 'ਚ ਹੁੰਦਾ ਸੰਗਤ ਜੀ ਨਵਾਂ ਸਾਲ, ਤੇ ਵਧਾਈ ਦੇ ਪਾਤਰ ਨੇ ਸਾਡੇ ਜਗਬਾਣੀ ਵਾਲੇ ਵੀਰ ਜੀ, ਅਕਸ਼ੇ ਵੀਰ ਜੀ, ਹੋਰ ਵੀਰ ਜੀ, ਸੰਦੀਪ ਵੀਰ ਜੀ, ਸਾਰੀ ਟੀਮ ਨੂੰ ਨਵੇਂ ਸਾਲ ਦੀਆਂ ਮੁਬਾਰਕਬਾਦ, ਲੱਖ ਲੱਖ ਵਧਾਈਆਂ ਜੀ। ਸੋ ਦੇਖਦੇ ਹਾਂ ਕਿ ਅੰਮ੍ਰਿਤ ਵੇਲੇ ਤੋਂ ਸੰਗਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਤਮਸਤਕ ਹੋਈਆਂ ਸੀ।
ਜੈਕਾਰਿਆਂ ਦੀ ਗੂੰਜ ਦੇ ਵਿੱਚ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਜੀ। ਹਾਂਜੀ, ਤੇ 2024 ਦੇ ਵਿੱਚ ਆਪ ਜੀ ਜਾਣਦੇ ਹੋਵੋਗੇ ਕਿ ਬੰਦਿਆਂ ਕੋਲ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਨੇ। ਹਾਂਜੀ, ਪਿਛਲੇ ਅਵਗੁਣ ਬਖਸ਼ ਲਏ ਪ੍ਰਭ ਆਗੇ, ਉਹਨੂੰ ਵੀ ਆਪਾਂ ਬਾਏ ਬਾਏ ਕਰਦੇ ਹਾਂ ਜੀ। ਪ੍ਰਭ ਆਗੇ ਮਾਰਗ ਪਾਵੈ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਆਪਾਂ ਜਨਮ ਲੈਂਦੇ ਆ ਜੀ, ਸਾਡਾ ਜਨਮ ਮਰਨ ਗੁਰੂ ਸਾਹਿਬ ਦੀ ਹਜ਼ੂਰੀ 'ਚ ਹੁੰਦਾ ਵਾ। ਜਦੋਂ ਨਾਮਕਰਨ ਹੁੰਦਾ ਹੈ ਜੀ, ਗੁਰੂ ਗ੍ਰੰਥ ਸਾਹਿਬ ਤੋਂ ਮੁੱਖ ਵਾਕ ਲੈ ਕੇ ਨਾਮ ਰੱਖਿਆ ਜਾਂਦਾ ਹੈ ਜੀ। ਸੁਖਜੀਤ ਸਿੰਘ, ਨਿਹੰਗ ਸਿੰਘ, ਜਿਸ ਤਰ੍ਹਾਂ ਸੁਖਮੀਤ ਸਿੰਘ, ਇਸ ਤਰ੍ਹਾਂ ਕਰਕੇ ਨਾਮ ਰੱਖਿਆ ਜਾਂਦਾ ਹੈ ਹੋਰ ਵੀ। ਤੇ ਇਸ ਤਰ੍ਹਾਂ ਗੁਰੂ ਸਾਹਿਬ ਤੋਂ ਸ਼ੁਰੂਆਤ ਹੁੰਦੀ ਹੈ ਬੰਦੇ ਦੀ, ਤੇ ਗੁਰੂ ਫਿਰ ਜਾਣ ਵਾਲੇ ਵੀ ਅਲਵਿਦਾ ਜਦੋਂ ਹੁੰਦੇ ਆ, ਉਦੋਂ ਵੀ ਗੁਰੂ ਸਾਹਿਬ ਜੀ ਨੂੰ ਹੀ ਘਰ ਬੁਲਾ ਕੇ ਉਹਨਾਂ ਦੇ ਨਾਲ ਗੁਰੂ ਸਾਹਿਬ ਦੀ ਬਾਣੀ ਪੜ੍ਹ ਕੇ ਸ਼ੁਕਰਾਨਾ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਕਿਰਪਾ ਰੱਖਣੀ ਹੈ ਜੀ। ਮੇਰਾ ਸਤਿਗੁਰ ਰਖਵਾਲਾ ਹੁਆ, ਧਾਰ ਕਿਰਪਾ ਪ੍ਰਭ ਹੱਥ ਦੇ ਰਾਖਿਆ, ਹਰ ਗੋਬਿੰਦ ਨਵਾਂ ਨਰੋਆ। ਸਤਿਗੁਰ ਜੀ ਨਾਮ ਨਾਲ ਜੋੜ ਕੇ ਰੱਖਣ, ਹਨਾ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਹਾਂਜੀ, ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਜਿਹੜਾ ਵੀ ਕੋਈ ਵੀ ਫੈਸਟੀਵਲ ਤਿਉਹਾਰ ਹੋਵੇ ਤੇ ਗੁਰੂ ਸਾਹਿਬ ਦੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਹਾਂਜੀ, ਤੇ ਨਾਮ ਬਿਨਾ ਕੈਸੇ ਉਤਰਸ ਪਾਰਾ, ਬਿਨਾ ਹਰ ਭਜਨ ਨਾਹੀ ਛੁਟਕਾਰਾ। ਲੋਕੀ ਤੇ ਆਮ ਦੁਨਿਆਵੀ ਲੋਕੀ ਜਾਂਦੇ ਨੇ, ਹਿੱਲ ਸਟੇਸ਼ਨਾਂ ਤੇ ਜਾਂਦੇ ਨੇ, ਸ਼ਿਮਲੇ ਵਰਗੇ ਟੂਰ ਤੇ ਜਾ ਕੇ ਨਵਾਂ ਸਾਲ ਮਨਾਉਂਦੇ ਨੇ, ਕਲੱਬਾਂ ਦੇ ਵਿੱਚ ਮਨਾਉਂਦੇ ਨੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੋ ਸਤਿਗੁਰ ਜੀ ਦੀਆਂ ਵਡਿਆਈਆਂ ਕਹਿਣ ਕਥਨ ਤੋਂ ਬਾਹਰੀ, ਸਤਿਗੁਰ ਦੇ ਘਰ ਤੋਂ ਹੀ ਸ਼ੁਰੂਆਤ ਕਰਨੀ ਚਾਹੀਦੀ ਆ। ਸੋ ਆਪ ਜੀ ਜਾਣਦੇ ਹੋਵੋਗੇ, ਲੱਖਾਂ ਦੀ ਬਦੌਲਤ ਸੰਗਤਾਂ ਸੱਚਖੰਡ Sri Harimander Sahib ਨਤਮਸਤਕ ਹੋ ਰਹੀਆਂ ਨੇ, ਗੁਰੂ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰ ਰਹੀਆਂ ਨੇ। ਜਦੋਂ ਅੰਦਰ ਪ੍ਰਵੇਸ਼ ਹੋਈਏ, ਐਂਟਰ ਹੋਈਏ, ਤੇ ਇੱਕ ਵੱਖਰੀ ਵਾਈਬ੍ਰੇਸ਼ਨ ਦੇਖਣ ਨੂੰ ਮਿਲਦੀ ਹੈ ਜੀ ਸਤਿਗੁਰ ਦੀ ਕਿਰਪਾ ਨਾਲ। ਜਦੋਂ ਗੋਦ ਦੇ ਵਿੱਚ ਬੈਠੀਏ ਸਤਿਗੁਰ ਜੀ ਦੇ, ਤੇ ਕੀਰਤਨ ਦੇ ਧੁਨਾਂ ਵੱਜਦੀਆਂ ਨੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਬੜਾ ਹੀ ਮਨ ਨੂੰ ਸਕੂਨ ਮਿਲਦਾ ਏ। ਸੋ ਸਤਿਗੁਰ ਦੀ ਕਿਰਪਾ ਦੇ ਨਾਲ ਨਵੇਂ ਸਾਲ ਦੀਆਂ ਵਧਾਈਆਂ ਜੀ। ਹੁਣ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿੱਥੇ ਨਵਾਂ ਸਾਲ ਮਨਾ ਰਹੇ ਹਾਂ, ਉੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਆਪ ਜੀ ਇਸ ਮਹੀਨੇ ਦੇ ਵਿੱਚ ਤੁਸੀਂ ਦੇਖ ਸਕਦੇ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ ਗੁਰੂ ਸਾਹਿਬਾਨਾਂ ਦੀਆਂ। ਆਪ ਜੀ ਦੇਖ ਸਕਦੇ ਹੋ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਸਾਡੇ ਸਾਹਿਬਜ਼ਾਦੇ ਨੇ, ਸਰਬੰਸ ਸਾਰਾ ਵਾਰ ਦਿੱਤਾ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਨੇ। ਹਾਂਜੀ, ਤੇ ਉਹਨਾਂ ਨਾਲ ਵੀ ਦੇਣਾ ਨਹੀਂ ਦੇ ਸਕਦੇ, ਉਹਨਾਂ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜ੍ਹਾ, ਕਿਉਂਕਿ ਉਹਨਾਂ ਦੇ ਕਰਕੇ ਸਾਡੇ ਸਾਹ ਚੱਲਦੇ ਆ। ਕੁਰਬਾਨੀਆਂ ਕੀ
ਤਾਂ ਜ਼ਰੂਰ ਕੁਝ ਬੋਲ ਜ਼ਰੂਰ ਅੱਜ ਦੇ ਨਵੇਂ ਸਾਲ ਦੇ ਉੱਤੇ ਤੁਸੀਂ ਅਗਰ ਕੁਝ ਕਹਿਣਾ ਚਾਹੋ।
ਨਵੇਂ ਸਾਲ ਤੇ ਹੈ ਕਿ ਆਣ ਕੇ ਗੁਰੂ ਘਰ ਦੇ ਵਿੱਚ ਆਣ ਕੇ ਸਤਿਗੁਰ ਦੇ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ ਜੀ। ਹਾਂਜੀ, ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸਤਿਗੁਰ ਜੀ ਦੀ ਮਹਾਰਾਜ ਬਿਨ ਬੋਲਿਆਂ ਹੀ ਸਭ ਕੁਝ ਜਾਣਦਾ, ਕਿਸ ਆਗਿਆ ਕੀਚੈ ਅਰਦਾਸ। ਬਿਨਾਂ ਬੋਲੇ ਸਤਿਗੁਰੂ ਜੀ ਜਾਣਦੇ ਨੇ। ਜਿਹੜੇ ਇੱਥੇ ਆਉਂਦੇ ਨੇ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਅੰਦਰ, ਦਰਬਾਰ ਸਾਹਿਬ ਦੇ ਅੰਦਰ ਐਗਜ਼ਿਟ ਹੁੰਦੇ ਨੇ। ਇਹ ਜੋ ਦਰਬਾਰ ਸਾਹਿਬ ਸੱਚਖੰਡ Sri Harimander Sahib, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ। ਹਾਂਜੀ, ਹਿੰਦੂ ਮੁਸਲਮਾਨ ਸਿੱਖ ਈਸਾਈ, only every doors open is not close 24 hours। ਇਹ ਜੋ ਮਤਲਬ 24 ਘੰਟੇ ਗੁਰੂ ਸਾਹਿਬ ਜੀ ਦੇ ਇਹ ਪ੍ਰਵੇਸ਼ ਦਰਵਾਜ਼ੇ ਖੁੱਲੇ ਰਹਿੰਦੇ ਨੇ, ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਆਪਾਂ ਜਿੰਨਾ ਧੰਨਵਾਦ ਕੀਤਾ ਜਾਵੇ ਓਨਾ ਹੀ ਥੋੜਾ। ਉਹਨਾਂ ਦਾ ਵੀ ਆ ਰਿਹਾ ਜੀ ਪ੍ਰਕਾਸ਼ ਗੁਰਪੁਰਬ, ਸਤਿਗੁਰੂ ਦੀ ਕਿਰਪਾ ਦੇ ਨਾਲ ਪਟਨਾ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦਰਸ਼ਨ ਦੀਦਾਰੇ ਪਿਛਲੇ ਸਾਲ ਮੌਕਾ ਮਿਲਿਆ ਦੋ ਵਾਰੀ ਪਟਨਾ ਸਾਹਿਬ ਜਾਣ ਦਾ, ਬਹੁਤ ਵਧੀਆ ਆਨੰਦਮਈ ਬਾਲ ਲੀਲਾ ਗੁਰੂ ਘਰ ਆ, ਉੱਥੇ ਪ੍ਰਕਾਸ਼ ਹੋਇਆ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ। ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਬਿਖੈ ਭਵ ਭਇਓ। ਸੋ ਆਪ ਜੀ ਨੂੰ ਕੁਝ ਸਤਰਾਂ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਵਿੱਚ ਸਰਵਣ ਕਰਾਵਾਂਗਾ। ਐਸਜੀਪੀਸੀ ਨੇ ਵੀ ਬਹੁਤ ਸੋਹਣਾ ਉਪਰਾਲਾ ਕੀਤਾ ਹੈ, ਸਮਾਗਮ ਉਲੀਕਣਗੇ 6 ਜਨਵਰੀ ਵਾਲੇ ਦਿਨ, ਸੋ ਆਪ ਜੀ ਸਰਵਣ ਕਰਨਾ ਜੀ। ਮੇਰਾ ਸਤਿਗੁਰ ਕਲਗੀਆਂ ਵਾਲਾ, ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰਾ ਸਤਿਗੁਰ ਕਲਗੀਆਂ ਵਾਲਾ। ਜੀ ਮੈਂ ਕਦੇ ਕਦੇ ਸੋਚਾਂ ਤੂੰ ਕਿਸ ਮਿੱਟੀ ਦਾ ਬਣਿਆ, ਉਹ ਧੰਨ ਗੁਜਰੀ ਵਰਗੀ ਮਾਤਾ ਜਿਹਨੇ ਐਸਾ ਪੁੱਤਰ ਜਣਿਆ। ਉਹ ਹੱਥ ਵਿੱਚ ਕਿਰਪਾਨ ਫੜਾ ਕੇ, ਹੱਥ ਵਿੱਚ ਕਿਰਪਾਨ ਫੜਾ ਕੇ, ਖੰਡੇ ਦੀ ਪਾਹੁਲ ਛਕਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਜੀ ਕੁਦਰਤ ਵੀ ਅੱਥਰੂ ਕੇਰੇ, ਉਹਦੀ ਤੱਕ ਕੇ ਦਰਦ ਕਹਾਣੀ, ਉਹ ਫੁੱਲ ਛੱਡ ਗਏ ਖੁਸ਼ਬੂਆਂ, ਪੱਥਰ ਵੀ ਹੋ ਗਏ ਪਾਣੀ। ਪਿਆਰੇ ਨੂੰ ਮਿੱਤਰ ਬਣਾ ਕੇ, ਪਿਆਰੇ ਨੂੰ ਮਿੱਤਰ ਬਣਾ ਕੇ, ਸਾਰਾ ਦਿਲ ਦਾ ਹਾਲ ਸੁਣਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਉਹ ਪੁੱਤ ਕੌਮ ਦੇ ਲੇਖੇ ਲਾ ਕੇ, ਹਾਲੇ ਵੀ ਆਖੀ ਜਾਵੇ, ਤੇਰਾ ਕਰਜ਼ਾ ਕਿਵੇਂ ਉਤਾਰਾਂ, ਮੇਰੇ ਸਤਿਗੁਰ ਕਲਗੀਆਂ ਵਾਲਾ। ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਦੂਰ ਰਹੋ, ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਤਿਆਰ ਬਰ ਤਿਆਰ ਰਹੋ, ਸ਼ਰਦਾਈਆਂ ਛਕੋ। ਇੰਨੀ ਠੰਡ ਦੇ ਹੋਣ ਦੇ ਬਾਵਜੂਦ ਵੀ, ਕੜਾਕੇ ਦੀ ਠੰਡ ਦੇ ਹੋਣ ਦੇ ਬਾਵਜੂਦ ਸੰਗਤਾਂ ਗੁਰੂ ਸਾਹਿਬ ਜੀ ਦੇ ਘਰ ਆਣ ਕੇ ਨਤਮਸਤਕ ਹੋ ਰਹੀਆਂ ਨੇ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਸਾਡੇ ਨਾਲ ਕੁਝ ਹੋਰ ਵੀ ਸੰਗਤਾਂ ਮੌਜੂਦ ਨੇ ਜੋ ਸਵੇਰ ਵੇਲੇ ਤੋਂ ਹੀ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੀਆਂ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਨਵੇਂ ਸਾਲ ਦਾ ਆਗਾਜ਼ ਹੋਇਆ ਤਾਂ ਦੇਰ ਰਾਤ ਤੋਂ ਜੇ ਕਹਿ ਲਈਏ ਤਾਂ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਿਹਾ। ਜੇਕਰ ਅਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਵੇਖੀਏ ਤਾਂ 1 ਮਾਰਚ ਨੂੰ ਨਵਾਂ ਸਾਲ ਹੁੰਦਾ, ਲੇਕਿਨ ਦੁਨਿਆਵੀ ਤੌਰ ਤੇ ਨਵਾਂ ਸਾਲ ਜੋ 2025 ਦਾ ਆਗਾਜ਼ ਹੋ ਚੁੱਕਿਆ। ਤੁਸੀਂ ਵੀ ਗੁਰੂ ਘਰ ਵਿਖੇ ਆਏ, ਨਤਮਸਤਕ ਹੋਏ, ਕਿਵੇਂ ਵੇਖ?
ਦੀਨ ਦੁਨੀ ਦੇ ਮਾਲਕਾ ਕੀ ਆਖਾਂ, ਦੀਨ ਦੁਨੀ ਦੇ ਮਾਲਕਾ ਕੀ ਆਖਾਂ, ਕਿਸ ਦੇ ਨਾਲ ਦਾ ਹੈ ਚਮਤਕਾਰ ਤੇਰਾ। ਚੰਨ ਵੇਖ ਚਿਹਰਾ ਹੋ ਜੇ ਫੜਕ ਚੱਟਾ, ਉਹ ਸੂਰਜ ਝੱਲ ਨਾ ਸਕੇ ਝਲਕਾਰ ਤੇਰਾ। ਬਿਜਲੀ ਵਿੱਚ ਅਸਮਾਨ ਦੇ ਪਈ ਤੜਪੇ, ਤੇਜ ਵੇਖ ਕੇ ਐ ਦਾਤਾਰ ਤੇਰਾ। ਆ ਕੇ ਦੇਵਤੇ ਸਵਰਗਾਂ ਤੋਂ ਕਦਮ ਚੁੰਮਣ, ਨਾਲੇ ਦੇਵੀਆਂ ਕਰਨ ਸਤਕਾਰ ਤੇਰਾ। ਔਰ ਰੱਬੀ ਦਾਤਿਆ ਕਰਾਂ ਕੀ ਸਿਫਤ ਤੇਰੀ, ਉੱਚਾ ਤੂੰ ਤੇ ਉੱਚਾ ਦਰਬਾਰ ਤੇਰਾ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਨਵੇਂ ਸਾਲ 2025 ਦੀ ਸ਼ੁਰੂਆਤ ਹੋਈ ਹੈ। ਹਰ ਕੋਈ ਪ੍ਰਾਣੀ ਚਾਹੁੰਦਾ ਹੈ ਕਿ ਗੁਰੂ ਘਰਾਂ ਵਿੱਚ ਜਾ ਕੇ ਉੱਥੋਂ ਹੀ ਸ਼ੁਰੂਆਤ ਕੀਤੀ ਜਾਵੇ। ਹਰ ਪ੍ਰਾਣੀ ਅੱਜ ਗੁਰੂ ਘਰ ਪਹੁੰਚ ਰਿਹਾ ਹੈ, ਦਰਬਾਰ ਸਾਹਿਬ ਨਤਮਸਤਕ ਹੋ ਰਹੇ ਹੈ। ਜਿਹੜੇ ਨਹੀਂ ਇੱਥੇ ਆ ਸਕਦੇ, ਉਹ ਆਪਣੇ ਆਪਣੇ ਗੁਰੂ ਘਰਾਂ ਵਿੱਚ ਅੱਜ ਨਤਮਸਤਕ ਹੋ ਰਹੇ ਹੈ। ਕਿਉਂਕਿ ਜਦੋਂ ਗੁਰੂ ਘਰਾਂ ਤੋਂ ਆਪਾਂ ਸ਼ੁਰੂਆਤ ਕਰਾਂਗੇ ਕਿਸੇ ਵੀ ਕੰਮ ਦੀ, ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਤੁਰਾਂਗੇ, ਤਾਂ ਪਰਮਾਤਮਾ ਜਿਹੜਾ ਹੈਗਾ ਵਾ, ਉਹਦਾ ਸਿਰ ਮਿਹਰ ਭਰਿਆ ਹੱਥ ਆਪਣੇ ਉੱਪਰ ਹੁੰਦਾ ਹੈ ਤੇ ਸਾਰੇ ਕਾਰਜ ਰਾਸ ਹੁੰਦੇ ਹੈ। ਇਸ ਲਈ ਅੱਜ ਸਾਰਿਆਂ ਨੂੰ ਗੁਰੂ ਘਰਾਂ ਵਿੱਚ ਜਾ ਕੇ ਨਤਮਸਤਕ ਹੋ ਕੇ ਸ਼ੁਰੂਆਤ ਕਰਨੀ ਚਾਹੀਦੀ ਹੈ। ਠੰਡ ਬਹੁਤ ਜ਼ਿਆਦਾ ਹੈ, ਇੰਨੀ ਠੰਡ ਦੇ ਬਾਵਜੂਦ ਵੇਖੋ ਕਿੰਨੀ ਦੁਨੀਆ ਰਾਤ ਦੀ ਇੱਥੇ ਆਈ ਹੋਈ ਹੈ। ਤੇ ਰਾਤ ਦੀ ਜਿਹੜੀ ਹੈਗੀ ਹੈ 12 ਵਜੇ ਜਦੋਂ ਸ਼ੁਰੂਆਤ ਹੋਈ ਨਵੇਂ ਸਾਲ ਦੀ ਜੈਕਾਰਿਆਂ ਦੀ ਗੂੰਜ ਵਿੱਚ, ਉਦੋਂ ਤੋਂ ਲੈ ਕੇ ਹੁਣ ਤੱਕ ਵੇਖ ਲਓ ਇੰਨੀ ਆਸਥਾ ਹੈਗੀ ਹੈ। ਜਦੋਂ ਇੱਥੇ ਡਿੱਠੇ ਸਭੇ ਥਾਵ ਨਹੀਂ ਤੁਝਿਆ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਜਿਹੜਾ ਮਰਜ਼ੀ ਇੱਥੇ ਆ ਸਕਦਾ ਵੈ, ਹਰੇਕ ਨੂੰ ਸੱਦਾ ਹੈ ਤੇ ਆ ਕੇ ਅੰਮ੍ਰਿਤ ਸਰੋਵਰ 'ਚ ਇਸ਼ਨਾਨ ਕਰੇ, ਆਪਣਾ ਜੀਵਨ ਸਾਧੇ, ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਸਰਬੱਤ ਦਾ ਭਲਾ ਦੀ ਅਰਦਾਸ ਕਰੇ, ਤਾਂ ਪਰਮਾਤਮਾ ਜਿਹੜਾ ਹੈਗਾ ਵੈ ਮਿਹਰ ਭਰਿਆ ਹੱਥ ਤੇ ਬਰਕਤਾਂ ਉਹਦੇ ਨਾਲ ਹੀ ਰਹਿੰਦੀਆਂ। ਅੱਜ ਕੱਲ੍ਹ ਦੇ ਜਿਹੜੇ ਹੈਗੇ ਆ, ਇੱਕ ਮੈਸੇਜ ਹੈ ਬਹੁਤ ਜ਼ਰੂਰੀ ਨੌਜਵਾਨਾਂ ਨੂੰ।
ਨੌਜਵਾਨ ਪੀੜ੍ਹੀ ਅੱਜ ਕੱਲ੍ਹ ਬਹੁਤ ਨਸ਼ਿਆਂ ਦੇ ਵਿੱਚ ਗਰਕ ਹੋ ਚੁੱਕੀ ਹੈ। ਸ਼੍ਰੋਮਣੀ ਕਮੇਟੀ ਬਹੁਤ ਉਪਰਾਲੇ ਕਰ ਰਹੀ ਹੈ, ਹੋਰ ਸੁਸਾਇਟੀਆਂ ਬੜੇ ਉਪਰਾਲੇ ਕਰ ਰਹੀ ਹੈ, ਉਹਨਾਂ ਨੂੰ ਮੋੜਿਆ ਜਾਵੇ। ਕੁਛ ਤਾਂ ਮੁੜ ਵੀ ਆਏ ਹੈ, ਪਰ ਹਜੇ ਵੀ ਕੁਛ ਲੱਗੇ ਹੋਏ ਹੈ। ਉਹਨਾਂ ਨੂੰ ਅੱਜ ਦੇ ਦਿਨ ਇਹੀ ਮੈਸੇਜ ਹੈ ਕਿ ਅੱਜ ਦੇ ਦਿਨ ਤੋਂ ਕਸਮ ਖਾਣ ਕਿ ਅਸੀਂ ਜਿਹੜੇ ਪੁੱਠੇ ਸਿੱਧੇ ਕੰਮ ਪਿੱਛੇ ਕਰ ਚੁੱਕੇ ਹਾਂ, ਪਿਛਲੇ ਔਗਣ ਬਖਸ਼ ਲੈ ਤੇ ਆਗੇ ਮਾਰਗ ਪਾਵੇ, ਤੇ ਗੁਰੂ ਘਰ ਆ ਕੇ ਉਹਨਾਂ ਨੂੰ ਕਸਮ ਖਾਣੀ ਚਾਹੀਦੀ ਹੈ ਕਿ ਅੱਜ ਤੋਂ ਅਸੀਂ ਇਹ ਪੁੱਠੇ ਸਿੱਧੇ ਕੰਮ ਜਿਹੜੇ ਕੀਤੇ ਹੈ ਬਿਲਕੁਲ ਨਹੀਂ ਕਰਾਂਗੇ। ਬਾਣੀ ਅਤੇ ਬਾਣੇ ਦੇ ਧਾਰਨੀ ਹੋ ਕੇ ਜੋ ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਅਸੀਂ ਉਹਦੇ ਉੱਪਰ ਚੱਲਾਂਗੇ ਅਤੇ ਆਪਣੇ ਜੀਵਨ ਨੂੰ ਬਿਲਕੁਲ ਸਹੀ ਦਿਸ਼ਾ ਵੱਲ ਲਿਜਾਵਾਂਗੇ। ਅੱਜ ਨੌਜਵਾਨਾਂ ਨੂੰ ਵਾਪਸ ਮੁੜਨ ਲਈ ਇਹ ਮੈਸੇਜ ਬਹੁਤ ਜ਼ਰੂਰੀ ਹੈ। ਅਤੇ ਆਗੇ ਸੁੱਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਸਾਲ 2024 ਲੰਘ ਗਿਆ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਲੰਘਿਆ ਵੈ। ਉਹਨਾਂ ਨੇ ਆਪ ਨੂੰ ਨਿਤਨੇਮ 'ਚ ਲਾਈ ਰੱਖਿਆ, ਮਾੜੇ ਕੰਮਾਂ ਤੋਂ ਬਿਲਕੁਲ ਛੁਟਕਾਰਾ ਦਵਾਈ ਰੱਖਿਆ। ਤੇ ਹੁਣ ਅੱਗੇ ਵੀ ਇਹੀ ਬੇਨਤੀ ਹੈ ਸਰਬੱਤ ਦੇ ਭਲੇ ਨੂੰ ਕਿ ਉਹ ਵੀ ਅੱਜ ਜਿਹੜਾ 2025 ਜਿਹੜਾ ਅੱਜ ਚੜ੍ਹਿਆ ਵੈ, ਉਹ ਵੀ ਅੱਗੇ ਜਿਹੜਾ ਹੈਗਾ ਵਾ, ਉਹ ਵੀ ਸੁੱਖਾਂ ਭਰਿਆ ਜਿਹੜਾ ਹੈਗਾ ਬਤੀਤ ਹੋਏਗਾ। ਅੱਜ ਮੈਂ ਤੁਹਾਡੇ ਜਗਬਾਣੀ ਚੈਨਲ ਨੂੰ ਅਤੇ Darshan TV ਨੂੰ ਬਹੁਤ ਵਧਾਈ ਦਿੰਦਾ ਹਾਂ ਨਵੇਂ ਸਾਲ ਦੀ, ਜਿਹੜਾ ਤੁਸੀਂ ਜਿਹੜਾ ਬਹੁਤ ਉਪਰਾਲਾ ਕਰਕੇ ਸਾਰੇ ਸੰਗਤਾਂ ਨੂੰ ਇਹ ਦਿਖਾ ਰਹੇ ਹੋ, ਆਹ ਸਾਰਾ ਪ੍ਰੋਗਰਾਮ ਦਿਖਾ ਰਹੇ ਹੋ, ਇਸ ਲਈ ਤੁਹਾਨੂੰ ਵੀ ਤੇ ਤੁਹਾਡੀ ਸਾਰੀ ਟੀਮ ਨੂੰ ਲੱਖ ਲੱਖ ਵਧਾਈ ਹੋਵੇ।
ਜੀ, ਤਾਂ ਇਹ ਤਸਵੀਰਾਂ ਲਗਾਤਾਰ ਗੁਰੂ ਘਰ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਦਾ ਹੀ ਠਾਠਾਂ ਮਾਰਦਾ ਇਕੱਠ ਗੁਰੂ ਘਰ ਵਿਖੇ ਪਹੁੰਚ ਰਿਹਾ। ਤਾਂ ਉੱਥੇ ਹੀ ਜੋ ਦੇਰ ਰਾਤ ਤੋਂ ਹੀ ਲੰਬੀਆਂ ਲਾਈਨਾਂ ਜੋ ਗੁਰੂ ਘਰ ਵਿਖੇ ਲੱਗੀਆਂ ਹੋਈਆਂ ਨੇ, ਸੰਗਤਾਂ ਦਾ ਇਕੱਠ ਜਿਹੜਾ ਭਰਵਾਂ ਇਕੱਠ ਗੁਰੂ ਘਰ ਵਿਖੇ ਪਹੁੰਚਿਆ ਹੋਇਆ।